Welcome to my channel Vicky Star Daftriwala 98.
ਹਾਂਜੀ, ਸੋ ਸਿਆਣੇ ਇੱਕ ਗੱਲ ਆਪਾਂ ਨੂੰ ਕਹਿੰਦੇ ਹੁੰਦੇ ਆ ਕਿ ਰਾਤ ਗਈ ਸੋ ਬਾਤ ਗਈ, ਹਨਾ। ਇਸ ਚੀਜ਼ ਨੂੰ ਆਪਾਂ ਨੂੰ ਆਪਣੇ ਜੀਵਨ ਤੇ ਲਾਗੂ ਕਰਨਾ ਚਾਹੀਦਾ। ਉਹ ਕਿੱਦਾਂ ਕਰਨਾ ਚਾਹੀਦਾ, ਦੇਖੋ ਤੁਸੀਂ, ਮਤਲਬ ਕਿ ਕਈ ਵਾਰੀ ਆਪਣੇ ਨਾਲ ਜ਼ਿੰਦਗੀ ਦੇ ਵਿੱਚ ਐਦਾਂ ਦੀਆਂ ਘਟਨਾਵਾਂ ਹੁੰਦੀਆਂ ਨੇ, ਹਨਾ, ਕੋਈ ਚੰਗੀਆਂ ਵੀ ਹੁੰਦੀਆਂ ਨੇ, ਮਾੜੀਆਂ ਵੀ ਹੁੰਦੀਆਂ ਨੇ। ਕਈ ਵਾਰੀ ਆਪਾਂ ਨੂੰ ਕੋਈ ਗੱਲ ਕਹਿ ਦਿੰਦਾ, ਆਪਾਂ ਉਹਨਾਂ ਨੂੰ ਉਹ ਗੱਲਾਂ ਨੂੰ ਦਿਲ ਤੇ ਲਾਈ ਫਿਰੀ ਜਾਂਦੇ ਹਾਂ, ਠੀਕ ਹੈ। ਤਾਂ ਕਿਤੇ ਨਾ ਕਿਤੇ ਅੱਗੇ ਚੱਲ ਕੇ ਇਹੀ ਚੀਜ਼ਾਂ ਸਾਡੇ ਲਈ ਬੋਝ ਬਣ ਜਾਂਦੀਆਂ ਨੇ ਤੇ ਇਹੀ ਗੱਲਾਂ ਸਾਨੂੰ ਘੁਣ ਵਾਂਗੂ ਖਾਈ ਜਾਂਦੀਆਂ ਨੇ, ਖਾਈ ਜਾਂਦੀਆਂ ਨੇ ਤੇ ਇੱਕ ਦਿਨ ਸਾਨੂੰ ਬਿਲਕੁਲ ਖਤਮ ਕਰ ਦਿੰਦੀਆਂ ਨੇ। ਤੇ ਇਹ ਗੱਲਾਂ ਸਾਨੂੰ ਕਿਉਂ ਨਹੀਂ ਦਿਮਾਗ ਦੇ ਵਿੱਚ ਰੱਖਣੀਆਂ ਚਾਹੀਦੀਆਂ, ਕਿਉਂ ਨਹੀਂ ਦਿਲ ਤੇ ਲਾਉਣੀਆਂ ਚਾਹੀਦੀਆਂ, ਹਨਾ, ਤੇ ਇਹ ਕਿੱਦਾਂ ਸਾਨੂੰ ਖਤਮ ਕਰ ਦਿੰਦੀਆਂ ਨੇ। ਸੋ ਇਸ ਕਹਾਣੀ ਦੇ ਵਿੱਚ ਆਪਾਂ ਇਸੇ ਚੀਜ਼ ਬਾਰੇ ਦੱਸਾਂਗੇ। ਸੋ ਕਹਾਣੀ ਨਾਲ ਲਾਸਟ ਤੱਕ ਬਣੇ ਰਹਿਣਾ ਬਹੁਤ ਜ਼ਰੂਰੀ ਹੈ, ਕਿਉਂ ਹੋ ਸਕਦਾ ਕਿ ਇਹ ਕਹਾਣੀ ਤੁਹਾਡੀ ਲਾਈਫ ਨੂੰ ਚੇਂਜ ਕਰ ਦੇਵੇ। ਸੋ ਆਪ ਸਭੀ ਦਾ ਸਾਡੇ ਇਸ YouTube channel Vicky star ਦਫ਼ਤਰੀ ਵਾਲਾ 98 ਤੇ ਸਵਾਗਤ ਹੈ ਭਾਈ। ਸੋ ਉਮੀਦ ਕਰਦੇ ਹਾਂ ਕਿ ਆਪ ਸਭ ਵਧੀਆ ਹੋਵੋਗੇ, ਚੰਗੇ ਹੋਵੋਗੇ। ਸੋ ਜਿਹੜੀ ਮੈਂ ਆਪਣੀ ਕਹਾਣੀ ਹੈ, ਕਹਾਣੀ ਹੈਗੀ ਆਪਾਂ ਚਿੜੀ ਤੇ ਪੱਥਰ, ਚਿੜੀ ਤੇ ਪੱਥਰ ਦੀ ਕਹਾਣੀ ਹੈ। ਚਿੜੀ ਤੇ ਪੱਥਰ ਦੀ ਕਹਾਣੀ ਦੇ ਨਾਲ ਰਿਲੇਟ ਕਰਕੇ ਤੁਹਾਨੂੰ ਸਮਝਾਵਾਂਗੇ, ਠੀਕ ਹੈ ਜੀ। ਸੋ ਇੱਕ ਬਹੁਤ ਸੰਘਣਾ ਜੰਗਲ ਹੁੰਦਾ, ਉਹ ਸੰਘਣਾ ਜੰਗਲ ਹਰੇ ਭਰੇ ਦਰਖਤਾਂ ਨਾਲ ਭਰਿਆ ਹੁੰਦਾ ਭਾਈ, ਤੇ ਉਹਦੇ ਵਿੱਚ ਮਿੱਠੇ ਝਰਨੇ ਵਗਦੇ ਹੁੰਦੇ ਨੇ, ਨਹਿਰਾਂ, ਨਦੀਆਂ, ਸਾਰਾ ਕੁਝ ਚੱਲਦਾ ਹੁੰਦਾ ਹੈ, ਠੀਕ ਹੈ ਜੀ। ਤੇ ਉਸ ਜੰਗਲ ਦੇ ਵਿੱਚ ਇੱਕ ਚਿੜੀਆ ਰਹਿੰਦੀ ਹੁੰਦੀ ਹੈ। ਉਹ ਚਿੜੀਏ ਦਾ ਜਿਹੜਾ ਦਿਲ ਹੁੰਦਾ ਬਹੁਤ ਨਰਮ ਹੁੰਦਾ, ਉਹਦਾ ਸੁਭਾਅ ਬਹੁਤ ਵਧੀਆ ਹੁੰਦਾ। ਉਹ ਕਿਸੇ ਦੇ ਵੀ ਦੁੱਖ ਦਰਦ ਨੂੰ ਦੇਖ ਨਹੀਂ ਸਕਦੀ। ਜੇ ਕਿਸੇ ਨੂੰ ਦੁਖੀ ਦੇਖਦੀ ਹੈ ਤਾਂ ਉਹਦੇ ਨਾਲੋਂ ਜ਼ਿਆਦਾ ਦੁਖੀ ਤਾਂ ਉਹ ਆਪ ਹੋ ਜਾਂਦੀ ਹੈ। ਪਰ ਉਹਦੀ ਇੱਕ ਅਜੀਬੋ-ਗਰੀਬ ਜਿਹੀ ਆਦਤ ਸੀਗੀ, ਠੀਕ ਹੈ ਜੀ। ਉਹਦੀ ਆਦਤ ਇਹ ਸੀਗੀ ਕਿ ਜੋ ਵੀ ਉਹਦੇ ਨਾਲ ਦਿਨ ਦੇ ਵਿੱਚ ਘਟਨਾਵਾਂ ਹੁੰਦੀਆਂ ਜਾਂ ਉਹ ਕੋਈ ਵੀ ਚੀਜ਼ ਸੁਣਦੀ, ਦੇਖਦੀ ਜਾਂ ਕੋਈ ਉਹਨੂੰ ਬੋਲਦਾ, ਹਨੀ, ਚਾਹੇ ਉਹ ਅਨੁਭਵ ਉਹਦਾ ਚੰਗਾ ਹੁੰਦਾ ਚਾਹੇ ਮਾੜਾ ਹੁੰਦਾ, ਜਿੱਦਾਂ ਦੀ ਵੀ ਘਟਨਾਵਾਂ ਕੋਈ ਵੀ ਕੁਛ ਵੀ ਹੁੰਦਾ ਸੀ ਦਿਨ ਦੇ ਵਿੱਚ, ਉਹਨੂੰ ਉਹ ਇੱਕ ਪੱਥਰ ਤੇ ਲਿਖ ਲੈਂਦੀ ਸੀਗੀ, ਠੀਕ ਹੈ ਜੀ। ਉਹਨੂੰ ਉਹ ਪੱਥਰ ਤੇ ਲਿਖ ਲੈਂਦੀ ਸੀਗੀ ਤੇ ਉਹਦੇ ਕੋਲ ਇੱਕ ਪੋਟਲੀ ਸੀਗੀ ਤੇ ਉਹ ਪੱਥਰ ਉਹ ਪੋਟਲੀ ਦੇ ਵਿੱਚ ਪਾ ਲੈਂਦੀ ਸੀਗੀ ਤੇ ਸ਼ਾਮ ਨੂੰ ਘਰ ਜਾਣ ਲੱਗੇ ਉਹ ਪੋਟਲੀ ਨੂੰ ਨਾਲ ਲੈ ਕੇ ਜਾਂਦੀ ਸੀਗੀ ਆਪਣੇ ਘਰ। ਉਹਦਾ ਚਿੜੀ ਦਾ ਮੰਨਣਾ ਇਹ ਸੀਗਾ ਕਿ ਜਿਹੜੀਆਂ ਵੀ ਉਹਦੇ ਨਾਲ ਉਹ ਘਟਨਾਵਾਂ ਹੁੰਦੀਆਂ ਨੇ, ਜੇ ਤਾਂ ਉਹਦੇ ਨਾਲ ਕੋਈ ਚੰਗੀ ਘਟਨਾਵਾਂ ਹੁੰਦੀ ਹੈ, ਕੋਈ ਚੰਗੀ ਗੱਲ ਹੁੰਦੀ ਹੈ, ਤਾਂ ਉਹ ਚੀਜ਼ ਨੂੰ ਆਪਣੇ ਦਿਮਾਗ ਦੇ ਵਿੱਚ ਰੱਖੋ, ਠੀਕ ਹੈ ਜੀ। ਤੇ ਜਿਹੜੀ ਉਹਦੇ ਨਾਲ ਕੋਈ ਮਾੜੀ ਘਟਨਾਵਾਂ ਹੁੰਦੀ ਹੈ ਜਾਂ ਉਹਨੂੰ ਕੋਈ ਕੁਛ ਕਹਿੰਦਾ ਜਾਂ ਮਾੜਾ ਬੋਲਦਾ, ਉਹ ਚੀਜ਼ ਨੂੰ ਉਹ ਪੱਥਰ ਤੇ ਲਿਖ ਦਿੰਦੀ ਸੀ। ਕਾਰਨ ਕੀ ਸੀ? ਕਿਉਂਕਿ ਉਹ ਕਹਿੰਦੀ ਸੀ ਵੀ ਜਦੋਂ ਉਹਨੂੰ ਇਸ ਚੀਜ਼ ਨਾਲ ਸਕੂਨ ਮਿਲੂ। ਸਕੂਨ ਕਿੱਦਾਂ ਮਿਲੂ? ਕਿ ਜਿਹੜੀ ਚੰਗੀ ਘਟਨਾ ਹੋਊਗੀ ਉਹਨੂੰ ਯਾਦ ਕਰਕੇ ਉਹ ਖੁਸ਼ ਹੋ ਲਿਆ ਕਰੂਗੀ ਤੇ ਜਿਹੜੀ ਮਾੜੀ ਘਟਨਾ ਹੁੰਦੀ ਸੀ ਉਸ ਚੀਜ਼ ਨੂੰ ਉਹ ਪੱਥਰ ਤੇ ਲਿਖ ਦਿੰਦੀ ਸੀ ਤੇ ਉਹ ਸਮਝਦੀ ਸੀ ਕਿ ਇਸ ਨਾਲ ਉਹਦਾ ਜਿਹੜਾ ਦਿਲ ਦਾ ਬੋਝ ਹੈ ਉਹ ਹਲਕਾ ਹੋ ਜਾਂਦਾ, ਠੀਕ ਹੈ ਜੀ। ਤੇ ਇਸੇ ਤਰ੍ਹਾਂ ਸਮਾਂ ਲੰਘਦਾ ਗਿਆ, ਪੱਥਰਾਂ ਦੀ ਗਿਣਤੀ ਵੱਧਦੀ ਗਈ ਤੇ ਪੋਟਲੀ ਦਾ ਭਾਰ ਵੱਧਦਾ ਗਿਆ, ਠੀਕ ਹੈ ਜੀ। ਜਦ ਪਹਿਲਾਂ ਚਿੜੀ ਉੱਡਦੀ ਸੀਗੀ ਤਾਂ ਬਹੁਤ ਬਹੁਤ ਉੱਚੇ ਉੱਡ ਜਾਂਦੀ ਸੀ, ਕਾਰਨ ਕਿਉਂਕਿ ਪੱਥਰਾਂ ਦੀ ਸੰਖਿਆ ਘੱਟ ਸੀਗੀ। ਹੁਣ ਸਮਾਂ ਰਹਿੰਦੇ ਭਾਈ ਪੱਥਰ ਵੀ ਵੱਧ ਗਏ, ਕਿਉਂਕਿ ਉਹਦੀ ਡੇਲੀ ਦੀ ਆਦਤ ਸੀਗੀ ਇਹ, ਹੁਣ ਪੱਥਰਾਂ ਦੀ ਗਿਣਤੀ ਵੱਧਦੀ ਗਈ, ਪੋਟਲੀ ਦਾ ਭਾਰ ਵੱਧਦਾ ਗਿਆ। ਹੁਣ ਪੋਟਲੀ ਦਾ ਭਾਰ ਵਧਣ ਨਾਲ ਜਦ ਚਿੜੀ ਉੱਡਦੀ ਸੀਗੀ ਤਾਂ ਉਹਨੂੰ ਉੱਡਣ ਦੇ ਵਿੱਚ ਦਿੱਕਤ ਮਹਿਸੂਸ ਹੋਣ ਲੱਗੀ ਭਾਈ। ਉਹ ਜਦ ਉੱਡਦੀ ਸੀ, ਉਹ ਥੱਕ ਜਾਂਦੀ ਸੀਗੀ ਤੇ ਉਹਦੇ ਪਰ ਸੀਗੇ ਜਿਹੜੇ ਉਹ ਜਵਾਬ ਦੇ ਜਾਂਦੇ ਸੀਗੇ। ਕਿਤੇ ਨਾ ਕਿਤੇ ਜਾ ਕੇ ਉਹਦਾ ਮਨ ਵੀ ਬਹੁਤ ਜ਼ਿਆਦਾ ਖਰਾਬ ਹੁੰਦਾ ਸੀ, ਪਰ ਉਹਨੂੰ ਇਸ ਚੀਜ਼ ਦੀ ਸਮਝ ਨਹੀਂ ਲੱਗ ਰਹੀ ਸੀ ਵੀ ਇਹ ਹੋ ਤਾਂ ਹੋ ਕੀ ਰਿਹਾ, ਕਿਉਂ ਹੋ ਰਿਹਾ, ਹਨਾ, ਜਦ ਕਿ ਇਹ ਪੋਟਲੀ ਦੇ ਭਾਰ ਕਰਕੇ ਹੋ ਰਿਹਾ ਸੀ। ਇਸੇ ਤਰ੍ਹਾਂ ਵੀ ਥੋੜਾ ਜਿਹਾ ਸਮਾਂ ਹੋਰ ਲੰਘਿਆ ਤੇ ਡੇਲੀ ਦੀ ਤਰ੍ਹਾਂ ਉਹਦੀ ਇਹ ਆਦਤ ਇਸੇ ਤਰ੍ਹਾਂ ਬਣੀ ਰਹੀ, ਪਰ ਉਹਨੇ ਇਹ ਆਦਤ ਨਾ ਛੱਡੀ ਤੇ ਉਹ ਉਹੀ ਚੀਜ਼ਾਂ ਉਸਦੇ ਪਹਿਲਾਂ ਵਾਂਗੂ ਚੀਜ਼ਾਂ ਪੱਥਰ ਤੇ ਲਿਖਦੀ ਰਹੀ, ਲਿਖਦੀ ਰਹੀ ਤੇ ਪੋਟਲੀ ਦਾ ਭਾਰ ਹੈ ਜਿਹੜਾ ਭਾਈ ਉਹ ਵੱਧਦਾ ਰਿਹਾ। ਇਸੇ ਤਰ੍ਹਾਂ ਇੱਕ ਦਿਨ ਕੀ ਹੋਇਆ ਕਿ ਚਿੜੀ ਜਦ ਉੱਡਣ ਲੱਗੀ, ਪੱਥਰਾਂ ਭਾਰ ਜ਼ਿਆਦਾ ਸੀ, ਉਹ ਕਿਵੇਂ ਨਾ ਕਿਵੇਂ ਕਰਕੇ ਉੱਡ ਕੇ ਘਰ ਪਹੁੰਚ ਗਈ। ਪਰ ਉੱਥੇ ਘਰ ਜਾ ਕੇ ਉਹ ਬਹੁਤ ਜ਼ਿਆਦਾ ਥੱਕ ਗਈ ਤੇ ਉਦੋਂ ਉੱਥੇ ਜਾ ਕੇ ਤੋਂ ਕੋਈ ਖਾਣ ਪੀਣ ਦਾ ਕੋਈ ਜੁਗਾੜ ਨਾ ਹੋਇਆ, ਹਨਾ, ਇਦਾਂ ਭੁੱਖੀ ਪਈ ਰਹੀ। ਤਾਂ ਸਵੇਰੇ ਫੇਰ ਜਦ ਉਹਦੀ ਥਕਾਨ ਥੋੜੀ ਜਿਹੀ ਘੱਟ ਹੋਈ, ਦੁਬਾਰੇ ਫੇਰ ਉਹ ਆਪਣੇ ਜੰਗਲ ਦੇ ਵਿੱਚ ਆਉਂਦੀ ਹੈ, ਹਨਾ, ਤੇ ਆਪਣਾ ਖਾਣਾ ਪਾਣੀ ਕਰਕੇ ਦੁਬਾਰੇ ਫੇਰ ਉਹ ਸ਼ਾਮ ਨੂੰ ਜਦ ਸ਼ਾਮ ਹੁੰਦੀ ਹੈ ਤਾਂ ਜੋ ਵੀ ਉਹਦੇ ਨਾਲ ਦਿਨ ਦੇ ਵਿੱਚ ਆਉਂਦਾ ਉਹ ਪੱਥਰ ਤੇ ਲਿਖਦੀ ਹੈ ਤੇ ਉਹਦੇ ਨਾਲ ਹੋਰ ਵਜ਼ਨ ਵੱਧ ਗਿਆ ਬਈ। ਹੁਣ ਜਦ ਉਹ ਉੱਡਣ ਦੀ ਕੋਸ਼ਿਸ਼ ਕਰਦੀ ਹੈ ਤਾਂ ਭਾਈ ਉਹਦੇ ਪਰ ਨੇ ਜਿਹੜੇ ਉਹ ਬਿਲਕੁਲ ਜਵਾਬ ਦੇ ਜਾਂਦੇ ਨੇ ਤੇ ਉਹ ਤੋਂ ਉੱਡਿਆ ਨਹੀਂ ਜਾਂਦਾ ਹੈਗਾ। ਪਰ ਫੇਰ ਵੀ ਉਹ ਕੋਸ਼ਿਸ਼ ਕਰਦੀ ਰਹਿੰਦੀ, ਕਰਦੀ ਰਹਿੰਦੀ ਤੇ ਥੋੜਾ ਬਹੁਤਾ ਉੱਪਰ ਉੱਡ ਜਾਂਦੀ ਹੈ, ਉੱਚਾ ਉੱਡ ਜਾਂਦੀ ਹੈ, ਠੀਕ ਹੈ ਜੀ, ਉੱਚਾ ਉੱਡਦਾ ਜਾਂਦੀ ਹੈ। ਉਸ ਤੋਂ ਬਾਅਦ ਉਹਦੇ ਪਰ ਫੇਰ ਜਵਾਬ ਦੇ ਜਾਂਦੇ ਤੇ ਥੱਕ ਜਾਂਦੀ ਹੈ ਤੇ ਆਖਰ ਦੇ ਵਿੱਚ ਉਹ ਨੀਚੇ ਡਿੱਗ ਜਾਂਦੀ ਹੈ ਤੇ ਜਿਹੜੇ ਪੱਥਰ ਭਾਈ ਉਹਨੇ ਜਮ੍ਹਾਂ ਕਰੇ ਹੋਏ ਹੁੰਦੇ ਨੇ, ਉਹਨਾਂ ਪੱਥਰਾਂ ਦੇ ਭਾਰ ਹੇਠ ਹੀ ਉਹ ਦੱਬ ਕੇ ਮਰ ਜਾਂਦੀ ਹੈ, ਠੀਕ ਹੈ ਜੀ। ਤੇ ਇਸੇ ਤਰ੍ਹਾਂ ਭਾਈ ਇਸ ਕਹਾਣੀ ਤੋਂ ਆਪਾਂ ਨੂੰ ਇਹ ਸਿੱਖਿਆ ਮਿਲਦੀ ਹੈ ਕਿ ਆਪਣੇ ਪਾਸਟ ਦੇ ਵਿੱਚ ਜੋ ਵੀ ਬੀਤ ਚੁੱਕਿਆ ਹੈ ਨਾ, ਜੋ ਵੀ ਪਾਸਟ ਹੈ, ਉਹਨੂੰ ਉੱਥੇ ਹੀ ਰਹਿਣ ਦਿਓ। ਬੇਸ਼ੱਕ ਕੋਈ ਤੁਹਾਡੇ ਨਾਲ ਚੰਗੀ ਘਟਨਾ ਹੋਈ ਹੈ, ਚੰਗੀ ਗੱਲ ਹੋਈ ਹੈ, ਬੇਸ਼ੱਕ ਕੋਈ ਬੁਰੀ ਘਟਨਾ ਹੋਈ ਹੈ, ਉਹਨੂੰ ਜਿੱਥੇ ਉਹ ਹੋਈ ਹੈ ਉਹਨੂੰ ਉਸ ਟਾਈਮ 'ਚ ਹੀ ਰਹਿਣ ਦਿਓ, ਉਹਨੂੰ ਆਪਣੇ ਨਾਲ ਲੈ ਕੇ ਨਾ ਤੁਰੋ। ਪਰ ਆਪਣੇ ਨਾਲ ਹੁੰਦਾ ਉਲਟਾ ਹੈ। ਅਗਰ ਕਿਸੇ ਨੇ ਆਪਾਂ ਨੂੰ ਕੋਈ ਗੱਲ ਕਹਿਤੀ, ਕੋਈ ਚੁਭਵੀਂ ਜਿਹੀ ਗੱਲ ਕਹਿਤੀ, ਆਪਾਂ ਉਸ ਚੀਜ਼ ਨੂੰ ਆਪਣੇ ਦਿਮਾਗ ਤੇ ਲਾ ਲੈਂਦੇ ਹਾਂ, ਮਨ ਤੇ ਲਾ ਲੈਂਦੇ ਹਾਂ ਤੇ ਕਿਤੇ ਨਾ ਕਿਤੇ ਚੱਲ ਕੇ ਉਹ ਚੀਜ਼ ਸਾਡੇ ਦਿਮਾਗ ਤੇ ਬੋਝ ਬਣੀ ਰਹਿੰਦੀ ਹੈ, ਹੈਨੀ। ਤੇ ਆਪਣਾ ਜਿਹੜਾ ਪਾਸਟ ਦਾ ਜਿਹੜਾ ਵਰਤ ਹੁੰਦਾ ਹੁੰਦਾ, ਆਪਣਾ ਵਰਤਮਾਨ ਵੀ ਖਰਾਬ ਹੋ ਜਾਂਦਾ ਉਹ ਚੀਜ਼ ਨਾਲ। ਉਹ ਤਾਂ ਹੋਣਾ ਹੀ, ਉਹ ਚੀਜ਼ ਨਾਲ ਆਪਾਂ ਗੁੱਸੇ 'ਚ ਹੋਏ ਫਿਰੀ ਜਾਵਾਂਗੇ, ਫਿਰ ਘਰੇ ਬੋਲ ਕਿਸੇ ਨਾਲ ਬੋਲ ਬਾਣੀ ਬੋਲਾਂਗੇ ਮਾੜਾ ਮੋਟਾ, ਹਨੀ, ਐਦਾਂ ਕਰਕੇ ਆਪਣਾ ਜਿਹੜਾ ਵਰਤਮਾਨ ਹੈ ਜਿਹੜਾ ਉਹ ਵੀ ਖਰਾਬ ਹੋ ਜਾਂਦਾ। ਇਸ ਕਰਕੇ ਸਿਆਣੇ ਇਹ ਚੀਜ਼ ਕਹਿੰਦੇ ਨੇ ਕਿ ਭਾਈ ਜੋ ਬੀਤ ਗਿਆ ਸੋ ਬੀਤ ਗਿਆ, ਜਿਹੜਾ ਟਾਈਮ ਅੱਜ ਤੁਹਾਡੇ ਕੋਲੇ ਹੈਗਾ ਉਹਨੂੰ ਹੱਸ ਖੇਡ ਕੇ ਜੀ ਲਓ, ਬਤੀਤ ਕਰ ਲਓ, ਕਿਉਂਕਿ ਇਹ ਸਮਾਂ ਬਾਰ-ਬਾਰ ਨਹੀਂ ਆਉਂਦਾ, ਕਿਉਂਕਿ ਜਿਹੜਾ ਲੰਘ ਗਿਆ ਉਹ ਤਾਂ ਵਾਪਸ ਆਉਣਾ ਨਹੀਂ, ਨਾ ਆਪਾਂ ਨੂੰ ਅੱਗੇ ਦਾ ਪਤਾ ਕੀ ਹੋਣਾ। ਸੋ ਜਿਹੜਾ ਟਾਈਮ ਤੁਹਾਡੇ ਕੋਲੇ ਹੈਗਾ, ਜਿਹੜਾ ਟਾਈਮ ਤੁਹਾਨੂੰ ਰੱਬ ਨੇ ਦੇਤਾ, ਉਹਨੂੰ ਆਪਣਾ ਚੰਗੀ ਤਰ੍ਹਾਂ ਸਪੈਂਡ ਕਰੋ, ਚੰਗੀ ਤਰ੍ਹਾਂ ਬਿਤਾਓ, ਵਧੀਆ ਹੱਸ ਖੇਡ ਕੇ ਲੰਘਾਓ। ਇਸ ਕਰਕੇ ਪੁਰਾਣੀਆਂ ਗੱਲਾਂ ਨੂੰ ਜਿੱਥੇ ਹੈਗੀਆਂ ਸੀ ਉਹਨਾਂ ਨੂੰ ਉੱਥੇ ਹੀ ਛੱਡ ਦਿਓ, ਬੇਸ਼ੱਕ ਉਹ ਚੰਗੀਆਂ ਨੇ, ਬੇਸ਼ੱਕ ਉਹ ਮਾੜੀਆਂ ਨੇ। ਸੋ ਜੇਕਰ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਹੈ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਕਮੈਂਟ ਕਰ ਦਿਓ ਤੇ ਬੈਲ ਆਈਕਨ ਜ਼ਰੂਰ ਦਬਾ ਦਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਭਾਈ। ਸੋ ਧੰਨਵਾਦ ਜੀ।